ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਰਾਜਵੀਰ ਜਵੰਦਾ ਨੂੰ ਹਸਪੀਟਲ ਵਿੱਚੋਂ ਮਿਲ ਕੇ ਆਏ ਭਰਾ ਨੇ ਬਾਹਰ ਖੜੀ ਮੀਡੀਆ ਨੂੰ ਕਹਿ ਦਿੱਤੀ ਅਜਿਹੀ ਗੱਲ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਲਗਾਤਾਰ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਜਾਣਨ ਦੇ ਲਈ ਹਰ ਕੋਈ ਬੇਤਾਬ ਹੈ ਤੇ ਹਰ ਕੋਈ ਇਹ ਗੱਲ ਨੂੰ ਸੁਣਨਾ ਚਾਹੁੰਦਾ ਹੈ ਕਿ ਰਾਜਵੀਰ ਜਵੰਦਾ ਹੁਣ ਬਿਲਕੁਲ ਠੀਕ ਨੇ ਤੇ ਖਤਰੇ ਤੋਂ ਬਿਲਕੁਲ ਬਾਹਰ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਰਾਜਵੀਰ ਜਵੰਦਾ ਦੀ ਜਿਹੜੀ ਸਿਹਤ ਹੈ, ਬਿਲਕੁਲ ਤਾਜ਼ਾ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੇ ਸ਼ਾਮ ਪੰਜ ਵਜੇ ਆਖਰ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਰਹੀ ਹੈ। ਫੋਰਟਿਸ ਹਸਪਤਾਲ ਮੋਹਾਲੀ ਨੇ ਜਿੱਥੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਤਾਜ਼ਾ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੱਤੀ ਹੈ। ਹਸਪਤਾਲ ਅਨੁਸਾਰ ਗਾਇਕ ਅਜੇ ਵੀ ਜੀਵਨ ਸਹਾਇਤਾ ਜਿਹੜੀ ਹੈ ਲਾਈਫ ਸਪੋਰਟਰ ਤੇ ਨੇ ਅਤੇ ਹਸਪਤਾਲ ਦੀਆਂ ਕ੍ਰਿਟੀਕਲ ਕੇਅਰ ਅਤੇ ਨਿਊਰੋ ਸਾਇੰਸ ਟੀਮਾਂ ਦੀ ਜਿਹੜੀ ਹੈ ਨਜ਼ਦੀਕੀ ਨਿਗਰਾਨੀ ਦੇ ਹੇਠ ਕੰਮ ਕੀਤਾ ਜਾ ਰਿਹਾ ਹੈ। ਹਾਲਾਤ ਜਿਹੜੇ ਨੇ ਨਾਜ਼ੁਕ ਨੇ। ਮੈਡੀਕਲ ਅਪਡੇਟ ਦੇ ਮੁਤਾਬਕ ਰਾਜਵੀਰ ਜਵੰਦਾ ਦੀ ਨਿਊਰੋਲੋਜੀਕਲ ਸਥਿਤੀ ਜਿਹੜੀ ਹੈ ਅਜੇ ਵੀ ਨਾਜ਼ੁਕ ਬਣੀ ਹੋਈ ਹੈ ਅਤੇ ਉਹਨਾਂ ਦੀ ਹਾਲਤ ਦੇ ਵਿੱਚ ਕੋਈ ਵੀ ਮਹੱਤਵਪੂਰਨ ਕਲੀਨਿਕਲ ਸੁਧਾਰ ਜਿਹੜਾ ਹੈ ਹਾਲੇ ਤੱਕ ਨਹੀਂ ਦੇਖਿਆ ਗਿਆ। ਇਲਾਜ ਚੱਲ ਰਿਹਾ ਹੈ। ਡਾਕਟਰਾਂ ਨੇ ਉਹਨਾਂ ਦੇ ਦਿਲ ਦੀ ਧੜਕਣ ਜਿਹੜੀ ਹੈ ਬਣਾਈ ਰੱਖਣ ਲਈ ਦਵਾਈ ਦਿੱਤੀ ਹੋਈ ਹੈ, ਸੋ ਉਹਨਾਂ ਦੀ ਮੈਡੀਸਨ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਹਸਪਤਾਲ ਨੇ ਵੀ ਦੱਸਿਆ ਹੈ ਕਿ ਮੌਜੂਦਾ ਸਮੇਂ ਉਹਨਾਂ ਦਾ ਸਮੁੱਚਾ ਪੂਰਵ ਅਨੁਮਾਨ ਜਿਹੜਾ ਹੈ ਜਿੱਥੇ ਕਿ ਸੁਰੱਖਿਅਤ ਹੈ, ਬਾਕੀ ਸਾਰੀਆਂ ਚੀਜ਼ਾਂ ਤੇ ਜਿਹੜਾ ਹੈ ਬਾਖੂਬੀ ਧਿਆਨ ਦਿੱਤਾ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਰਾਜਵੀਰ ਜਵੰਦਾ ਜਲਦੀ ਹੀ ਜਿਹੜੀ ਹੈ ਉਹ ਬਿਲਕੁਲ ਵਾਪਸੀ ਕਰਨਗੇ, ਸੋ ਉਹਨਾਂ ਦਾ ਸਿਹਤ ਜਿਹੜੀ ਹੈ ਬਿਲਕੁਲ ਠੀਕ ਹੋਵੇਗੀ। ਫਿਲਹਾਲ ਡਾਕਟਰਾਂ ਵੱਲੋਂ ਪੁਰਜ਼ੋਰ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਨੇ। ਤੁਹਾਨੂੰ ਇੱਥੇ ਵੀ ਦੱਸਣਾ ਚਾਹਾਂਗੇ ਕਿ ਆਖਰਕਾਰ ਇਸ ਵਕਤ ਜੇ ਗੱਲ ਕੀਤੀ ਜਾਵੇ ਕਿ ਰਾਜਵੀਰ ਜਵੰਦਾ ਕੁਝ ਸਮੇਂ ਲਈ ਠੀਕ ਵੀ ਨੇ, ਪਰ ਕੁਝ ਸਮੇਂ ਲਈ ਕਿਹਾ ਜਾ ਸਕਦਾ ਹੈ ਕਿ ਬਿਲਕੁਲ ਠੀਕ ਵੀ ਨਹੀਂ ਨੇ। ਫਿਲਹਾਲ ਅਰਦਾਸਾਂ ਦੀ ਜਿਹੜੀ ਹੈ ਬਹੁਤ ਜ਼ਰੂਰਤ ਹੈ, ਹਾਲਾਂਕਿ ਪ੍ਰਾਰਥਨਾਵਾਂ ਦੀ ਜਿਹੜੀ ਹੈ ਬਹੁਤ ਜ਼ਰੂਰਤ ਹੈ। ਤੁਹਾਨੂੰ ਦੱਸ ਦਈਏ ਕਿ ਆਖਰਕਾਰ ਰਾਜਵੀਰ ਜਵੰਦਾ ਦੇ ਨਾਲ ਨਾਲ ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰ ਰਹੇ ਨੇ ਤੇ ਹਰ ਕੋਈ ਜਿਹੜਾ ਹੈ ਇਹ ਗੱਲ ਕਹਿ ਰਿਹਾ ਹੈ ਕਿ ਜਲਦੀ ਉਹ ਠੀਕ ਹੋ ਜਾਣ ਤੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆ ਜਾਣ। ਹਰ ਕੋਈ ਇਹ ਗੱਲ ਕਹਿ ਰਿਹਾ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਠੀਕ ਹੋਣਾ ਪਵੇਗਾ, ਕਿਉਂਕਿ ਲੋਕ ਇੰਨਾ ਜ਼ਿਆਦਾ ਦਿਲ ਤੋਂ ਪਿਆਰ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ ਤੇ ਲੋਕਾਂ ਦਾ ਮੰਨਣਾ ਹੈ ਕਿ ਜਲਦੀ ਹੀ ਉਹ ਠੀਕ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਭਰਾ ਨੇ ਜਿੱਥੇ ਕਿ ਇੱਕ ਗੱਲ ਜਿਹੜੀ ਹੈ ਜ਼ਰੂਰ ਸਾਂਝੀ ਕੀਤੀ ਹੈ ਕਿ ਆਖਰ ਲੋਕਾਂ ਦੀਆਂ ਝੂਠੀਆਂ ਅਫਵਾਹਾਂ ਤੋਂ ਜ਼ਰੂਰ ਬਚ ਕੇ ਰਹਿਣਾ ਚਾਹੀਦਾ ਹੈ। ਕੁਝ ਲੋਕ ਜਿਹੜੇ ਨੇ ਰਾਜਵੀਰ ਜਵੰਦਾ ਦੇ ਲਈ ਜਿਹੜੀਆਂ ਝੂਠੀਆਂ ਅਫਵਾਹਾਂ ਫੈਲਾਉਂਦੇ ਨੇ, ਕੋਈ ਕਹਿ ਰਹੇ ਨੇ ਕਿ ਉਹ ਬਿਲਕੁਲ ਜਿਹੜੇ ਨੇ ਡੈੱਡ ਹੋ ਚੁੱਕੇ ਨੇ, ਕੋਈ ਕਹਿ ਰਿਹਾ ਉਹ ਮਰ ਚੁੱਕੇ ਨੇ, ਕੋਈ ਕਹਿ ਰਿਹਾ ਕੁਝ ਤੇ ਕੋਈ ਕੁਝ ਕਹਿ ਰਿਹਾ। ਫਿਲਹਾਲ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣ ਦੀ ਜ਼ਰੂਰਤ ਹੈ। ਤੁਹਾਨੂੰ ਇੱਥੇ ਦੱਸਣਾ ਚਾਹਾਂਗੇ ਕਿ ਰਾਜਵੀਰ ਜਵੰਦਾ ਦੀ ਹਾਲਤ ਜਿਹੜੀ ਹੈ ਸਥਿਰ ਬਣੀ ਹੋਈ ਹੈ, ਫਿਲਹਾਲ ਹਾਲੇ ਤੱਕ ਉਹ ਠੀਕ ਨੇ। ਕਈ ਲੋਕ ਤੇ ਅਜਿਹੇ ਨੇ ਜਿਹੜੇ ਕਿ ਉਹਨਾਂ ਦੇ ਮਰਨ ਦੀ ਹੀ ਵੇਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹਸਪੀਟਲ ਸਟਾਫ ਦੇ ਵਿੱਚੋਂ ਇੱਕ ਅਜਿਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿਸ ਨੇ ਕਿ ਸਾਰਿਆਂ ਨੂੰ ਪਰੇਸ਼ਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਕਈ ਲੋਕਾਂ ਦਾ ਮੰਨਣਾ ਹੈ ਕਿ ਕਈ ਲੋਕ ਅਜਿਹੇ ਹਨ ਜਿਹੜੇ ਕਿ ਫੋਨ ਕਰਕੇ ਇੱਕੋ ਹੀ ਗੱਲ ਪੁੱਛਦੇ ਨੇ ਕਿ ਰਾਜਵੀਰ ਜਵੰਦਾ ਕਿਵੇਂ ਹੈ, ਜੇਕਰ ਉਹ ਇਸ ਸੰਸਾਰ ਤੋਂ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਸਾਨੂੰ ਦੱਸਿਆ ਜਾਵੇ, ਹਾਲਾਂਕਿ ਅਸੀਂ ਵੀਡੀਓ ਬਣਾਵਾਂਗੇ। ਇਦਾਂ ਦੇ ਕੁਝ ਲੋਕ ਵੀ ਹਨ ਜਿਹੜੇ ਕਿ ਕੁਝ ਇਦਾਂ ਦੀ ਸੋਚ ਰੱਖ ਰਹੇ ਨੇ। ਫਿਲਹਾਲ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਜਵੀਰ ਜਵੰਦਾ ਜਿਹੜੇ ਨੇ ਬਿਲਕੁਲ ਹਲੇ ਤੱਕ ਲਾਈਫ ਸਪੋਰਟਰ ਤੇ ਹੀ ਹਨ ਤੇ ਉਹਨਾਂ ਦੀ ਸਿਹਤ ਜਿਹੜੀ ਹੈ ਬਿਲਕੁਲ ਠੀਕ ਠਾਕ ਹੋਣ ਦੀ ਕਗਾਰ ਤੇ ਹੈ, ਪਰ ਕੁਝ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਇਹ ਵਿਵਹਾਰ ਬਿਲਕੁਲ ਬਹੁਤ ਮੰਦਭਾਗਾ ਹੈ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਜਿਹੜੇ ਨੇ ਬਿਲਕੁਲ ਠੀਕ ਠਾਕ ਨੇ ਤੇ ਰਾਜਵੀਰ ਜਵੰਦਾ ਦਾ ਜਿਹੜਾ ਪਰਿਵਾਰ ਹੈ ਉਹ ਗੱਲਬਾਤ ਜਿਹੜੀ ਹੈ ਸਾਂਝੀ ਕਰ ਰਿਹਾ ਹੈ ਕਿ ਆਖਰ ਰਾਜਵੀਰ ਜਵੰਦਾ ਬਿਲਕੁਲ ਠੀਕ ਨੇ ਤੇ ਜਲਦੀ ਹੀ ਉਹ ਲੋਕਾਂ ਦੇ ਨਾਲ ਗੱਲਬਾਤ ਸਾਂਝੀ ਕਰਕੇ ਤੇ ਲੋਕਾਂ ਦੇ ਵਿੱਚ ਵਿਚਰਨਗੇ, ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਸਾਂਝੀ ਕਰਨਗੇ, ਆਪਣੇ ਚਾਹਣ ਵਾਲਿਆਂ ਦੇ ਨਾਲ ਵੀਡੀਓ ਸਾਂਝੀ ਕਰਨਗੇ। ਸੋ ਆਖਰ ਕੁਝ ਲੋਕਾਂ ਦੀ ਜਿਹੜੀ ਇਸ ਘਟੀਆ ਮਾਨਸਿਕਤਾ ਦੇ ਬਾਰੇ ਉਹਨਾਂ ਦੇ ਭਰਾ ਨੇ ਸਾਫ਼ ਕਹਿ ਦਿੱਤਾ ਹੈ ਕਿ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ। ਜਿਸ ਪਰਿਵਾਰ ਨੂੰ ਦੁੱਖ ਲੱਗਿਆ ਉਸ ਨੂੰ ਪੁੱਛ ਕੇ ਵੇਖੋ ਕਿ ਉਹ ਕਿਸ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।